ਹਾਈ ਗਾਇਸ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ। ਆ ਦੇਖੋ, ਇੱਕ ਗੋਰੀ ਟੈਸਲਾ ਦੇ ਵਿੱਚ ਪੈਟਰੋਲ ਭਰਨ ਦੀ ਕੋਸ਼ਿਸ਼ ਕਰ ਰਹੀ ਹੈ। ਕਿਸ ਕਿਸ ਨੂੰ ਪਤਾ ਹੈ ਕਿ ਟੈਸਲਾ ਦੇ ਵਿੱਚ ਪੈਟਰੋਲ ਭਰਿਆ ਜਾਂਦਾ ਹੈ ਕਿ ਨਹੀਂ? ਗਾਇਸ, ਟੈਸਲਾ ਕਾਰ ਇੱਕ ਇਲੈਕਟ੍ਰਿਕ ਕਾਰ ਹੈ ਤੇ ਦੇਖੋ ਇਹ ਕਿਸ ਤਰ੍ਹਾਂ ਇਸ ਦੇ ਵਿੱਚ ਪੈਟਰੋਲ ਭਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਇਸ ਨੂੰ ਕੋਈ ਆਪਸ਼ਨ ਹੀ ਨਹੀਂ ਮਿਲ ਰਿਹਾ। ਜੇ ਬਾਈ ਚਾਂਸ ਇਹਨੂੰ ਕੋਈ ਆਪਸ਼ਨ ਮਿਲ ਜਾਂਦਾ ਤੇ ਸੱਚੀ ਇਹਨੇ ਟੈਸਲਾ ਕਾਰ ਦੇ ਵਿੱਚ ਪੈਟਰੋਲ ਭਰ ਦੇਣਾ ਸੀ। ਤੇ ਦੇਖੋ, ਐਂਡ ਦੇ ਵਿੱਚ ਤਾਂ ਗਾਇਸ ਇਸ ਨੇ ਹੱਦ ਹੀ ਕਰ ਦਿੱਤੀ। ਦੇਖੋ, ਟੈਸਲਾ ਕਾਰ ਦੇ ਵਿੱਚ, ਇਲੈਕਟ੍ਰਿਕ ਕਾਰ ਦੇ ਵਿੱਚ ਕਿਤੇ ਵੀ ਤੁਹਾਨੂੰ ਵੀ ਪਤਾ ਹੋਵੇਗਾ ਕਿ ਪੈਟਰੋਲ ਨਹੀਂ ਪੈਂਦਾ, ਪਰ ਵੀਡੀਓ ਐਂਡ ਤੱਕ ਦੇਖਿਓ, ਇਹ ਐਂਡ ਦੇ ਵਿੱਚ ਕਿਸ ਜਗ੍ਹਾ ਦੇ ਉੱਤੇ ਪੈਟਰੋਲ ਭਰ ਰਹੀ ਹੈ।
Look, all these cars are waiting, yeah. Look, there's a big queue, yeah. <laughs> He's trying to help her out. How's he managed that? It's an electric car, love. Love, the car's electric. Love, excuse me. It's an electric car. You didn't put petrol in it. You charge it. It's electric.